GURUHARSAHAI ਦੇ ਵਿੱਚ ਚੋਰੀਆਂ ਦੇ ਮਾਮਲੇ ਨੂੰ ਲੈ ਕੇ GURUHARSAHAI ਦੇ ਵਿੱਚ ਕੱਲ੍ਹ ਇੱਕ ਬੂਟਾ ਰਾਮ ਧਰਮਸ਼ਾਲਾ ਦੇ ਵਿੱਚ ਵੱਡੀ ਮੀਟਿੰਗ ਵਪਾਰ ਮੰਡਲ ਵੱਲੋਂ ਕੀਤੀ ਜਾਂਦੀ ਹੈ ਤੇ ਇਸ ਮੀਟਿੰਗ ਦੇ ਵਿੱਚ ਇਹ ਫੈਸਲਾ ਲਿਆ ਜਾਂਦਾ ਕਿ GURUHARSAHAI ਦੇ ਵਿੱਚ ਚੋਰੀਆਂ ਦੀ ਜਿਹੜੀ ਹੈ ਰੋਕਥਾਮ ਨਹੀਂ ਹੋ ਰਹੀ, ਇਹਨਾਂ ਨੂੰ ਰੋਕਿਆ ਜਾਵੇ। ਪੁਲਿਸ ਪ੍ਰਸ਼ਾਸਨ ਨੂੰ ਵੀ ਬੁਲਾਇਆ ਜਾਂਦਾ ਹੈ, ਪਰ ਕੀ ਉਹ ਮੀਟਿੰਗ ਕੱਲ੍ਹ ਹੋ ਕੇ ਹਟੀ ਹੈ ਕਿ ਚੋਰੀਆਂ ਬੰਦ ਹੋ ਗਈਆਂ? ਬਿਲਕੁਲ ਚੋਰੀਆਂ ਬੰਦ ਨਹੀਂ ਹੋਈਆਂ, ਚੋਰੀਆਂ ਜਿਉਂਦੀਆਂ ਤਿਉਂ ਹੋ ਰਹੀਆਂ ਨੇ। ਜਿਹੜੀ ਚੋਰੀ ਤੁਹਾਨੂੰ ਅਸੀਂ ਹੁਣ ਦਿਖਾਉਣ ਲੱਗੇ ਆ, ਸਟਾਰ ਵਿਲਾ ਪੈਲਸ ਦੇ ਵਿੱਚ ਮੌਜੂਦ ਹੈਗੇ ਆ ਪਿੰਡ ਝੰਡੂਵਾਲਾ ਦੇ ਵਿੱਚ, ਤੇ ਇਸੇ ਪੈਲਸ ਦੇ ਵਿੱਚ ਬੀਤੀ ਰਾਤ ਚੋਰਾਂ ਨੇ ਚੋਰੀ ਕਰ ਲਈ ਹੈ। ਚੋਰੀ ਕੀ ਕੀਤਾ ਹੈ? ਪੂਰਾ ਜਿਹੜਾ ਵੀਡੀਓ ਨਾਲ ਜੁੜੇ ਰਹੋ, ਤੁਹਾਨੂੰ ਸੀਸੀਟੀਵੀ ਫੁਟੇਜ ਵੀ ਦਿਖਾਉਣੇ ਹੈਗੇ ਆ। ਜਿਸ ਜਗ੍ਹਾ ਤੇ ਮੈਂ ਖੜਾ, ਇਹ ਮੈਟ ਇੱਥੇ ਹੀ ਹੈ, ਇਸੇ ਮੈਟ ਦੀ ਫੁਟੇਜ ਵੀ ਤੁਹਾਨੂੰ ਦਿਖਾਉਣੇ ਆ। ਦੋ ਚੋਰ ਇਸੇ ਪੈਲਸ ਦੇ ਵਿੱਚ ਆਉਂਦੇ ਆ, ਆਉਂਦੇ ਸਾਰ ਪੂਰਾ ਦੇਖਦੇ ਆ, ਸੀਸੀਟੀਵੀ ਕੈਮਰਿਆਂ ਦੇ ਵਿੱਚ ਸਾਰੀਆਂ ਤਸਵੀਰਾਂ ਕੈਦ ਹੋ ਗਈਆਂ। ਦੂਜੀ ਗੱਲ, ਇਸੇ ਪੈਲਸ ਦੇ ਵਿੱਚ ਅੱਜ ਇੱਕ ਫੰਕਸ਼ਨ ਸੀ, ਇੱਕ ਪ੍ਰੋਗਰਾਮ ਸੀ। ਬੀਤੀ ਰਾਤ ਹਲਵਾਈ ਪਿੱਛੇ ਰਸੋਈ ਦੇ ਵਿੱਚ 50 ਦੇ ਕਰੀਬ ਬੰਦੇ ਕੰਮ ਵੀ ਕਰ ਰਹੇ ਆ, ਪਰ ਹੌਸਲੇ ਤੁਸੀਂ ਦੇਖ ਲਓ ਚੋਰਾਂ ਦੇ ਕਿੰਨੇ ਬੁਲੰਦ ਹੈਗੇ ਆ। ਮੀਟਿੰਗ ਹੋ ਗਈ, ਪਬਲਿਕ ਮੀਟਿੰਗ ਹੋਈ, ਫੈਸਲੇ ਲੈ ਕੇ ਹੁਣ ਚੋਰੀਆਂ ਨਹੀਂ ਹੋਣਗੀਆਂ। ਕਿ ਚੋਰੀਆਂ ਰੁਕੀਆਂ? ਬਿਲਕੁਲ ਚੋਰੀਆਂ ਨਹੀਂ ਰੁਕੀਆਂ, ਕਿਉਂਕਿ ਫਿਰ ਘਟਨਾ ਵਾਪਰ ਗਈ, ਵਾਪਰੀ ਹੈ ਸਟਾਰ ਵਿਲਾ ਪੈਲਸ ਦੇ ਵਿੱਚ। ਆਹ ਉਹ ਗੇਟ ਹੈ ਜਿਸ ਗੇਟ ਦੇ ਵਿੱਚ ਟਫਨ ਸ਼ੀਸ਼ਾ ਲੱਗਿਆ ਹੋਇਆ ਸੀ। ਹੁਣ ਸ਼ੀਸ਼ਾ ਤੁਹਾਨੂੰ ਦਿਖਾਈ ਨਹੀਂ ਦੇ ਰਿਹਾ, ਪਰ ਸੀਸੀਟੀਵੀ ਫੁਟੇਜ ਨਾਲ ਚੱਲ ਰਹੀ ਹੈ, ਉਹਦੇ ਵਿੱਚ ਤੁਹਾਨੂੰ ਸ਼ੀਸ਼ਾ ਦਿਖਾਈ ਦੇ ਰਿਹਾ। ਇਸੇ ਸ਼ੀਸ਼ੇ ਨੂੰ ਤੋੜਿਆ ਜਾਂਦਾ ਹੈ ਕਿਸੇ ਲੋਹੇ ਦੀ ਰਾਡ ਵਗੈਰਾ ਦੇ ਨਾਲ। ਤੋੜਨ ਤੋਂ ਬਾਅਦ ਇਸੇ ਰਸਤੇ ਬਹੁਤ ਔਖੇ, ਜਿਸ ਜਗ੍ਹਾ ਤੋਂ ਮੈਂ ਟੱਪ ਰਿਹਾ, ਇੱਥੋਂ ਹੀ ਚੋਰ ਟੱਪਦਾ ਸ਼ੀਸ਼ੇ ਦੇ ਉੱਪਰ ਦੀ ਤੇ ਜਾਂਦਾ ਸਿੱਧਾ। ਇਹ ਉਹ ਗੱਲਾ ਹੈ ਜਿੱਥੇ ਮੇਨ ਦਫ਼ਤਰ ਹੈ, ਇਸ ਗੱਲੇ ਵੱਲ ਫਰੋਲਾ ਫਰਾਲੀ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਸ ਜਗ੍ਹਾ ਤੇ ਹੁਣ ਐਲਈਡੀ ਲੱਗੀ ਹੋਈ ਹੈ, ਇੱਧਰ ਐਲਈਡੀ ਦਿਖਾ ਦਿੰਦੇ ਹਾਂ, ਇਸੇ ਜਗ੍ਹਾ ਤੇ ਐਲਈਡੀ ਲੱਗੀ ਹੋਈ ਸੀ, ਉਸ ਐਲਈਡੀ ਨੂੰ ਉਤਾਰਿਆ ਜਾਂਦਾ, ਤਾਰਾਂ ਖਿੱਚਦੇ ਐਲਈਡੀ ਉਤਾਰਦੇ ਚੋਰ ਦਿਖਾਈ ਦਿੰਦੇ ਆ ਤੇ ਚੋਰੀ ਕਰਕੇ ਸਟਾਰ ਵਿਲਾ ਪੈਲਸ 'ਚ ਲੈ ਜਾ। ਸਟਾਰ ਵਿਲਾ ਦੇ ਮਾਲਕ ਵੀ ਸਾਡੇ ਨਾਲ ਹੈਗੇ, ਗੱਲਬਾਤ ਕਰ ਲੈਂਦੇ ਆ। ਬਾਊ ਜੀ ਆਜੋ, ਖੜੇ ਹੋ ਜਾਓ। ਕਿਵੇਂ ਘਟਨਾ ਵਾਪਰੀ ਹੈਗੀ ਆ? ਸੀਸੀਟੀਵੀ ਫੁਟੇਜ ਜਿਹੜੀ ਆ ਸਾਫ਼ ਦਿਖ ਰਹੀ ਆ, ਕਿੰਨੇ ਬੰਦੇ ਪਿੱਛੇ ਕੰਮ ਕਰ ਰਹੇ ਸੀ?
ਥਿੰਦ ਸਾਹਿਬ, ਤੁਸੀਂ ਆਪਦੇ ਕੀਮਤੀ ਸਮੇਂ ਦੇ ਵਿੱਚੋਂ ਪਹਿਲਾਂ ਤਾਂ ਸਮਾਂ ਕੱਢ ਕੇ ਸਟਾਰ ਵਿਲਾ ਪੈਲਸ ਪਹੁੰਚੇ ਹੋ। ਤੁਹਾਡਾ ਇੱਥੇ ਆਇਆਂ ਨੂੰ ਮੋਸਟ welcome ਹੈ, ਜੀ ਆਇਆਂ ਨੂੰ। ਤੁਸੀਂ ਸਾਰੇ GURUHARSAHAI ਵਾਲਿਆਂ ਦੀ ਸਾਰ ਲੈਂਦੇ ਹੋ, ਜਿੱਥੇ ਕੋਈ ਵੀ ਮਾੜਾ ਚੰਗਾ ਕੰਮ ਹੁੰਦਾ ਹੈ, ਸਭ ਤੋਂ ਪਹਿਲਾਂ ਤੁਹਾਡੀ ਟੀਮ ਉੱਥੇ ਪਹੁੰਚਦੀ ਹੈ। ਗੱਲ ਕਰੀਏ ਸਟਾਰ ਵਿਲਾ ਦੀ, ਅਸੀਂ ਮਾਲਕ ਨਹੀਂ ਹੈਗੇ, ਮਾਲਕ ਨੇ ਸੰਦੀਪ ਖੇੜਾ ਜੀ, ਲਾਡੀ ਕਪੂਰ ਜੀ। ਇਹ ਸਰਦਾਰ ਜੀ ਠੇਕੇਦਾਰ ਨੇ, ਮੈਂ ਇੱਥੇ ਮੈਨੇਜਰ ਹਾਂ, ਮੇਰਾ ਨਾਮ ਰਾਜੂ ਹੈ। GURUHARSAHAI ਦੇ ਲੋਕ ਭਲੀ ਭਲੀ ਭਾਂਤੀ ਸਾਡੇ ਦੋਵਾਂ ਬਾਰੇ ਵੀ ਜਾਣਦੇ ਨੇ। ਜੇ ਗੱਲ ਕਰੀਏ ਚੋਰੀ ਦੀ, ਤੁਸੀਂ ਦੱਸ ਹੀ ਦਿੱਤਾ ਕਿ ਘੱਟੋ ਘੱਟ 50 ਬੰਦੇ ਪਿੱਛੇ ਹਲਵਾਈ ਦੇ, ਲੇਬਰ ਵਾਲੇ, ਸਟਾਲਾਂ ਵਾਲੇ ਕੰਮ ਕਰ ਰਹੇ ਸੀ। ਸਾਡਾ ਸਿਕਿਉਰਿਟੀ ਵਾਲਾ ਜਿਹੜਾ ਰਾਤ ਦਾ ਬੰਦਾ ਹੁੰਦਾ ਹੈ, ਉਹ ਵੀ ਇੱਥੇ 2 ਵਜੇ ਤੱਕ ਤਕਰੀਬਨ ਜਾਗਦਾ ਪਿਆ ਸੀ। 2, 2:15 ਦੇ ਦਰਮਿਆਨ ਉਹ ਅੰਦਰ ਸੌਣ ਗਿਆ ਚਲਾ, ਉਸ ਤੋਂ ਬਾਅਦ ਇਹ ਵਾਰਦਾਤ ਹੋਈ ਏ। ਇੰਨੇ ਹੌਸਲੇ ਬੁਲੰਦ ਨੇ, ਸ਼ਰੇਆਮ ਤੁਰਿਆ ਫਿਰਿਆ, ਫੁਟੇਜ ਤੁਸੀਂ ਦੇਖ ਲਿਆ ਹੈ।
ਫੁਟੇਜ ਦੀ ਤੁਹਾਨੂੰ ਹੋਰ ਵੀ ਫੁਟੇਜ ਦੇ ਦਿਆਂਗੇ, ਉਹਦੀ ਵੀਡੀਓ ਸਾਡੇ ਕੋਲ ਸਾਰੀਆਂ ਹੈਗੀਆਂ ਨੇ। ਫੜਿਆ ਜਾਣਾ ਹੀ ਹੈ, ਸਾਡੀ ਵੀ ਪਹਿਚਾਣ 'ਚ ਬੰਦਾ ਹੈਗਾ ਇੱਥੇ, ਸਾਡੇ ਆਈਡੀਆ ਦੇ ਮੁਤਾਬਕ ਉਹ ਇੱਥੇ ਸਾਡੇ ਕੋਲ ਕੰਮ ਕਰ ਰਿਹਾ ਹੈ। ਕੰਮ ਅੱਜ ਨਹੀਂ ਕਰ ਰਿਹਾ, ਕਰਦਾ ਰਿਹਾ, ਵੇਟਰਾਂ ਵਿੱਚੋਂ ਹੀ ਹੈਗਾ ਹੈ। ਅੱਜ ਨਹੀਂ ਤਾਂ 2-4 ਦਿਨਾਂ 'ਚ ਅਸੀਂ ਫੜ ਉਹਨੂੰ ਲੈਣਾ ਹੈ। ਤਕਰੀਬਨ ਉਹਦੀ ਪਛਾਣ ਅਸੀਂ ਕਰ ਲਈ ਹੈ।
ਜੀ।
ਬਾਕੀ ਤੁਸੀਂ ਹੁਣ ਆਹ ਪਬਲਿਕ ਕਰ ਦੇਣੀ ਹੈ ਵੀਡੀਓ, ਜਿਨ੍ਹਾਂ ਨੂੰ ਪਤਾ ਲੱਗ ਗਿਆ ਸਾਡੀ ਹੈਲਪ ਕਰੋ। ਬਾਕੀ ਗੱਲ ਰਹੀ ਪ੍ਰਸ਼ਾਸਨ ਦੀ, ਤੁਸੀਂ ਦੱਸਿਆ ਪਹਿਲਾਂ ਵੀ, ਸਾਰੇ ਗੁਰੂ ਸਾਹਿਬ ਨੂੰ ਪਤਾ ਹੈ ਕਿ ਕੱਲ੍ਹ ਮੀਟਿੰਗ ਹੋਈ ਹੈ ਡੀਐਸਪੀ ਦੀ, ਭੰਡਾਰੀ ਸਾਹਿਬ ਨੇ, ਬਾਈ ਮੀਨੂ ਜੀ ਨੇ ਬੜੇ ਵਧੀਆ ਵਿਚਾਰ ਆਪਦੇ ਦੱਸੇ ਨੇ ਸਾਰਿਆਂ ਨੂੰ, ਰਾਜਾ ਕੁਮਾਰ ਜੀ ਨੇ ਵੀ। ਪਰ ਮੈਨੂੰ ਲੱਗਦਾ ਨਹੀਂ ਕਿ ਪੁਲਿਸ ਕੁਛ ਕਰੇਗੀ। ਅੱਜ ਵੀ ਸਵੇਰੇ ਆਏ ਨੇ, ਖਾਨਾ ਪੂਰਤੀ ਪੂਰੀ ਕਰਕੇ ਜੀ ਹਮ ਚੱਲੇ ਹਾਂ ਜੀ। ਮੈਂ ਉਹਨਾਂ ਨੂੰ ਕਿਹਾ ਇੱਥੇ ਫੁੱਟਪ੍ਰਿੰਟ ਹੈਗੇ ਨੇ, ਇੱਥੇ ਆਹ ਨਿਸ਼ਾਨ ਉਹਨਾਂ ਦੇ ਪਏ ਨੇ। ਉਹਨਾਂ ਨੇ ਕਿਸੇ ਵੱਲ ਵੀ ਉਸ ਤਰ੍ਹਾਂ ਦਾ ਧਿਆਨ ਨਹੀਂ ਦਿੱਤਾ।
ਪ੍ਰਿੰਸ ਜੀ, ਕੈਟਰਿੰਗ ਦਾ ਵੀ ਕੰਮ ਹੈਗਾ, ਪੈਲਸ ਤੁਹਾਡੇ ਕੋਲ ਠੇਕੇ ਤੇ ਹੈ, ਤੁਹਾਡੇ ਮੈਨੇਜਰ ਸਾਹਿਬ ਹੈਗੇ, ਅੱਜ ਤਾਂ ਮਾਲਕ ਤੁਸੀਂ ਹੋ। ਜੇ ਤੁਹਾਡੇ ਹੱਥ 'ਚ, ਮੈਂ ਮਾਲਕ ਤਾਂ ਕਹਿਤਾ ਵੀ ਅੱਜ ਜੇ ਕਿਸੇ ਨੇ ਬੁਕਿੰਗ ਕਰਨੀ ਤਾਂ ਤੁਹਾਡੇ ਨਾਲ ਕਰਨੀ ਜਾਣੀ ਕਿ ਮਾਲਕ ਤੁਸੀਂ ਹੋ।
ਜੀ ਸਰ।
ਅੱਜ ਇਹ ਛੋਟੀ ਚੋਰੀ ਹੋਈ ਹੈ, ਹੋਰ ਵੀ ਸਮਾਨ ਪਿਆ ਰਹਿੰਦਾ ਹੈਗਾ। ਜੇਕਰ ਠੇਕੇਦਾਰ ਨੂੰ ਇਦਾਂ ਘਾਟੇ ਪੈ ਜਾਂਦੇ, ਇੱਕ ਐਲਈਡੀ ਦੀ ਗੱਲ ਕਰਦੇ ਤਾਂ 15 ਤੋਂ 20 ਹਜ਼ਾਰ ਰੁਪਏ ਦੀ ਐਲਈਡੀ ਹੈ, ਕੁਝ ਨਕਦੀ ਵੀ ਲੈ ਗਏ, ਕੀ ਕੁਝ ਲੈ ਗਏ?
ਇੱਕ ਤਾਂ ਐਲਸੀਡੀ ਉਤਾਰ ਕੇ ਲੈ ਗਿਆ ਜੀ, ਕਾਫੀ ਬਾਹਰ ਸ਼ੀਸ਼ੇ ਦਾ ਨੁਕਸਾਨ ਹੋ ਗਿਆ ਜੀ। ਹੋਰ ਕਾਫੀ ਸਮਾਨ ਪਿਆ ਸੀਗਾ ਆਫਿਸ 'ਚ, ਉਹ ਵੀ ਲੈ ਗਏ ਨੇ ਜੀ।
ਕੀ ਦੇਖਦੇ ਹੋ ਜਿਹੜੀਆਂ ਚੋਰੀ ਦੀਆਂ ਘਟਨਾਵਾਂ ਲਗਾਤਾਰ ਵੱਧ ਰਹੀਆਂ ਹੈਗੀਆਂ ਨੇ GURUHARSAHAI ਦੇ ਆਏ ਦਿਨ? ਜੇ GURUHARSAHAI LIVE ਖੋਲਦੇ ਤਾਂ ਖਬਰ ਚੋਰੀ ਦੀ ਮਿਲੂਗੀ ਮਿਲੂਗੀ।
ਬਿਲਕੁਲ ਜੀ, ਬਹੁਤ ਮਾੜਾ ਹਾਲ ਹੈ ਗੁਰੂ ਹਰਸਹਾਏ ਦਾ ਜੀ।
ਮਾੜਾ ਹਾਲ ਗੁਰੂ ਹਰਸਹਾਏ ਦਾ ਤੇ ਗੁਰੂ ਹਰਸਹਾਏ ਸ਼ਹਿਰ ਦੇ ਹਾਲਾਤ ਜਿਹੜੇ ਆ, ਜੇ ਪਿੰਡ ਹੈ, ਜੇ ਪੈਲਸ ਹੈ ਤਾਂ ਇਹ ਵੀ ਇਹਨਾਂ ਨੇ ਕਾਰੋਬਾਰ ਲਈ ਬਣਾਇਆ ਹੈਗਾ। ਜੇ ਪੈਲਸ ਦੇ ਵਿੱਚ ਇੰਨੇ ਬੰਦੇ ਹੋਣ ਦੇ ਬਾਵਜੂਦ ਚੋਰਾਂ ਦੇ ਹੌਸਲੇ ਤੁਸੀਂ ਦੇਖ ਸਕਦੇ ਹੋ ਕਿੰਨੇ ਬੁਲੰਦ ਹੈਗੇ ਆ। ਪਰ ਇੱਕ ਸਵਾਲੀਆ ਨਿਸ਼ਾਨ, ਜਿਵੇਂ ਬਾਈ ਰਾਜੂ ਹੋਰਾਂ ਦੱਸਤਾ, ਜਿਹੜੇ ਮੈਨੇਜਰ ਨੇ ਇਸ ਪੈਲਸ ਦੇ, ਉਹਨਾਂ ਨੇ ਇਹ ਗੱਲ ਕਹਿ ਦਿੱਤੀ, ਕਹਿੰਦੇ ਆਏ ਆ ਪੁਲਿਸ ਮੁਲਾਜ਼ਮ, ਮਾੜੀ ਮੋਟੀ ਖਾਨਾ ਪੂਰਤੀ ਕਰਕੇ ਚਲੇ ਗਏ। ਅੱਜ ਇੱਥੇ ਡੌਗ ਸਕੁਆਡ ਵੀ ਮੰਗਾਇਆ ਜਾ ਸਕਦਾ ਸੀ, ਇੱਥੇ ਡੰਪ ਵੀ ਚੱਕਿਆ ਜਾ ਸਕਦਾ ਸੀ ਵੀ ਇੱਥੇ ਦੇ ਮੋਬਾਈਲ ਕਿੰਨੇ ਦੇ ਬੋਲਦੇ।
ਫੁੱਟਪ੍ਰਿੰਟ ਇਸ ਟਾਈਮ ਤੱਕ ਅਸੀਂ ਹਾਜ਼ਰ ਰੱਖੇ ਹੋਏ ਨੇ ਕਿ ਸ਼ਾਇਦ ਦੁਬਾਰਾ ਕੋਈ ਉਹਨਾਂ ਦਾ ਮੂਡ ਬਣ ਜੇ ਆਉਣ ਦਾ। ਫੁੱਟਪ੍ਰਿੰਟ ਹੁਣ ਵੀ ਸਾਡੇ ਕੋਲ ਹੈਗੇ ਨੇ ਅਜੇ ਵੀ, ਅਸੀਂ ਉਹਦੇ ਤੇ ਕਪੜਾ ਜਾਂ ਸਫਾਈ ਉਹਦੀ ਨਹੀਂ ਕਰਾਈ।
ਹਾਂ, ਉਸ ਬਾਰੇ ਕੋਈ ਗੱਲ ਤੁਸੀਂ ਉਹਨਾਂ ਨੂੰ ਦੱਸਿਆ ਕੋਈ ਉਹਨਾਂ?
ਬਿਲਕੁਲ, ਉਹਨਾਂ ਨੂੰ ਦੱਸਿਆ, ਉਹ ਕਹਿੰਦੇ ਵੀ ਕੋਈ ਨਹੀਂ, ਹੁਣ ਟਾਈਮ ਬਹੁਤ ਲੱਗ ਜਾਏਗਾ, ਕੌਣ ਆਏਗਾ ਫੁੱਟਪ੍ਰਿੰਟ ਚੈੱਕ ਕਰਨ। ਏਐਸਆਈ ਸਾਹਿਬ ਜਿਹੜੇ ਆਏ ਸੀ, ਮਤਲਬ ਉਹਨਾਂ ਨੇ ਆਪਦੇ ਹਿਸਾਬ ਨਾਲ ਲਿਖ ਲਿਆ ਮੇਰਾ ਨਾਮ, ਮਾਲਕ ਦਾ ਨਾਮ, ਤੁਹਾਡਾ ਨੰਬਰ ਦੇ ਦਿਓ ਜੀ, ਹਮ ਚੱਲੇ ਹਾਂ ਜੀ।
ਬਿਲਕੁਲ ਜੀ, ਨੰਬਰ ਲੈ ਕੇ ਖਾਨਾ ਪੂਰਤੀ ਕਰਕੇ ਮੁਲਾਜ਼ਮ ਚਲੇ ਗਏ। ਮੇਰੀ ਕੋਈ ਮੁਲਾਜ਼ਮਾਂ ਨਾਲ ਦੁਸ਼ਮਣੀ ਨਹੀਂ, ਕਿਸੇ ਬੰਦੇ ਨਾਲ ਦੁਸ਼ਮਣੀ ਨਹੀਂ। GURUHARSAHAI LIVE ਹਮੇਸ਼ਾ ਸੱਚ ਦੀ, ਨਿਰਪੱਖ ਦੀ ਗੱਲ ਕਰਦਾ ਹੈ, ਪੱਤਰਕਾਰਤਾ ਨਿਰਪੱਖਤਾ ਦੀ ਗੱਲ ਕਰਦੇ ਆ। ਚਾਹੇ ਖਬਰ ਕਿਸੇ ਗਲਿਆਰੇ ਨਾਲ ਜੁੜੀ ਹੋਵੇ, ਪਰ ਖਬਰ ਲੋਕਾਂ ਦੇ ਨਾਲ ਜੁੜੀ ਹੈ, ਲੋਕ ਮੁੱਦਿਆਂ ਦੇ ਨਾਲ ਜੁੜੀ ਹੈ, ਲੋਕਾਂ ਦੀ ਆਵਾਜ਼ ਲਈ ਜੁੜੀ ਹੈਗੀ ਹੈ। ਜੇ ਲੋਕਾਂ ਦੀ ਆਵਾਜ਼ ਦੀ ਗੱਲ ਕਰਦੇ ਹੈਗੇ ਆ ਤਾਂ ਇਹਨਾਂ ਲੋਕਾਂ ਦਾ ਅੱਜ ਟਫਨ ਸ਼ੀਸ਼ੇ ਦੀ ਗੱਲ ਕਰਾਂ, 10 ਤੋਂ 15 ਹਜ਼ਾਰ ਰੁਪਏ ਦਾ ਉਹ ਨੁਕਸਾਨ ਹੈਗਾ। 15 ਤੋਂ 20 ਹਜ਼ਾਰ ਦੀ ਐਲਈਡੀ ਲੈ ਕੇ ਗਏ ਚਲੇ, ਉਹ ਨੁਕਸਾਨ ਹੈ। ਕੁਝ ਨਕਦੀ ਜਿਹੜੀ ਹੈ ਉਹ ਵੀ ਹੋ ਸਕਦੀ ਹੈ, ਪਰ ਹਾਲਾਤ ਕਿਹੜੇ ਨੇ, ਬਦ ਤੋਂ ਬਦਤਰ ਗੁਰੂ ਹਰਸਹਾਏ ਦੇ ਬਣਦੇ ਜਾ ਰਹੇ ਨੇ। ਵੱਡਾ ਸਵਾਲੀਆ ਨਿਸ਼ਾਨ ਗੁਰੂ ਹਰਸਹਾਏ ਦੀ ਲੋਕਲ ਪੁਲਿਸ ਤੇ ਖੜਾ ਹੁੰਦਾ ਹੈ। ਹਾਂ, ਫੁੱਟਪ੍ਰਿੰਟ ਵੀ ਉਹਨਾਂ ਨੇ ਜਿਹੜੇ ਹੈਗੇ ਆ ਉਹ ਰੱਖੇ ਹੋਏ ਆ, ਮੈਂ ਦਿਖਾ ਦਿੰਨੇ ਆ ਤਸਵੀਰਾਂ ਦੇ ਵਿੱਚ। ਮੈਂ ਕਿਹਾ ਸ਼ਾਇਦ ਪੁਲਿਸ ਵਾਲਿਆਂ ਨੂੰ ਨਾ ਦਿੱਸੇ ਹੋਣ।
ਆ ਪੈਰ ਲੱਗਿਆ ਹੋਇਆ, ਸੀਟ ਤੇ ਪੈਰ ਲੱਗਿਆ, ਅਜੇ ਵੀ ਉਸ ਵਿਅਕਤੀ ਦਾ ਨਿਸ਼ਾਨ ਦਿਖਾਈ ਦੇ ਰਿਹਾ ਹੈਗਾ। ਤੁਸੀਂ ਸੀਟ ਤੇ ਦੇਖ ਸਕਦੇ ਹੋ। ਪ੍ਰੂਫ ਇੱਥੇ ਪਏ ਨੇ, ਪਰ ਪ੍ਰੂਫਾਂ ਨੂੰ ਬਰੀਕੀ ਦੇ ਨਾਲ ਨਹੀਂ ਵਾਚਿਆ ਗਿਆ। ਇਹਨਾਂ ਪ੍ਰੂਫਾਂ ਨੂੰ ਬਰੀਕੀ ਦੇ ਨਾਲ ਜਾਂਚ ਨਹੀਂ ਕੀਤੀ ਗਈ। ਜਾਂਚ ਦੇ ਆਧਾਰ ਤੇ ਪੰਜਾਬ ਪੁਲਿਸ, GURUHARSAHAI ਪੁਲਿਸ ਦੀ ਗੱਲ ਕਰਦੇ ਹੈਗੇ ਆ ਤੇ ਥਾਣਾ GURUHARSAHAI ਦੀ ਪੁਲਿਸ ਸ਼ੱਕ ਦੇ ਦਾਇਰੇ ਦੇ ਵਿੱਚ ਆ ਰਹੀ ਹੈ, ਕਿਉਂਕਿ ਕਿਰੇ ਕੀ ਚੋਰਾਂ ਨਾਲ ਕਿਰੇ ਗੰਢ ਸੰਗ ਤਾਂ ਨਹੀਂ ਹੈ, ਅਸੀਂ ਨਹੀਂ ਕਹਿੰਦੇ, ਪਰ ਕਥਿਤ ਦੋਸ਼ ਕਿਤੇ ਨਾ ਕਿਤੇ ਇਹ ਵੀ ਲੱਗਦੇ ਹੈਗੇ ਆ। ਚੋਰੀਆਂ ਹੁੰਦੀਆਂ ਨੇ, ਚੋਰੀਆਂ ਲੱਭੀਆਂ ਕਿਉਂ ਨਹੀਂ ਜਾਂਦੀਆਂ? ਇਹਦਾ ਡੰਪ ਚੱਕਿਆ ਜਾ ਸਕਦਾ ਸੀ। ਇਹਦੇ ਜਿਹੜੇ ਇਹਨਾਂ ਨੇ ਪ੍ਰਿੰਟ ਦਿਖਾ ਦਿੱਤੇ, ਉੱਥੋਂ ਪੈਰ ਦਾ ਨਿਸ਼ਾਨ ਖੜਾ ਹੈਗਾ। ਪੁਰਾਣੇ ਬਜ਼ੁਰਗ ਗੱਲ ਕਰਦੇ ਹੈਗੇ ਸੀ, ਖੋਜੀ ਬੰਦੇ ਹੁੰਦੇ ਸੀ, ਜੇਕਰ ਪੈਰ ਦੀ ਪੈੜ ਕਹਿੰਦੇ ਸੀ, ਪੈੜ ਦੇਖ ਕੇ ਚੋਰ ਨੂੰ ਪਛਾਣ ਲੈਂਦੇ ਸੀ। ਪੁਲਿਸ ਕਰਨ ਨੂੰ ਆਵੇ ਤਾਂ ਪੜਤਾਲ ਦੇ ਵਿੱਚੋਂ ਵੀ ਬੰਦਾ ਕੱਢ ਸਕਦੀ, ਜੇਕਰ ਪੁਲਿਸ ਦੀ ਨਿਗਾਹ ਸੁਆਲੀ ਹੋਵੇ ਬੰਦਾ ਕਿਤੋਂ ਵੀ ਫੜਿਆ ਜਾ ਸਕਦਾ। ਪਰ ਜਿਹੜੇ ਹਾਲਾਤ ਹੁਣ ਬਣ ਗਏ ਆ GURUHARSAHAI ਦੇ, ਆਏ ਦਿਨ ਚੋਰੀ ਤੇ ਚੋਰੀ ਹੋ ਰਹੀ ਹੈ। ਜੇਕਰ ਵਾਕਈ ਜੇ ਪੁਲਿਸ ਸਹੀ ਕੰਮ ਕਰ ਰਹੀ ਹੈ ਤਾਂ ਕਮੈਂਟ ਪੁਲਿਸ ਦੇ ਹੱਕ 'ਚ ਲਿਖ ਸਕਦੇ ਹੋ, ਜੇ ਪੁਲਿਸ ਕੰਮ ਸਹੀ ਨਹੀਂ ਕਰ ਰਹੀ ਤਾਂ ਖਿਲਾਫ ਲਿਖ ਸਕਦੇ ਹੋ। ਪਰ ਚੋਰਾਂ ਦੇ ਹੌਸਲੇ, ਕੀ ਤੁਹਾਡੇ ਪਿੰਡਾਂ ਦੇ ਇਹ ਹਾਲਾਤ ਹੈਗੇ ਆ? ਜੇ ਇਹ ਹਾਲਾਤ ਆ ਤਾਂ ਆਪਣੀ ਰਾਏ ਜਿਹੜੀ ਅਸੀਂ ਕਮੈਂਟ ਸੈਕਸ਼ਨ ਖੁੱਲ੍ਹਾ ਤੁਹਾਡੇ ਲਈ ਛੱਡਿਆ ਹੈਗਾ, ਉਸ ਵਿੱਚ ਆਪਣੀ ਰਾਏ ਦੇ ਸਕਦੇ ਹੋ। ਤੇ GURUHARSAHAI LIVE ਲੋਕਾਂ ਦੀ ਆਵਾਜ਼ ਸੀ, ਲੋਕਾਂ ਦੀ ਆਵਾਜ਼ ਹੈ, ਲੋਕਾਂ ਦੀ ਆਵਾਜ਼ ਰਹੂਗਾ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਜੱਸਾ ਮੋਂਗਾ ਦੇ ਨਾਲ ਮੈਂ ਸਤਪਾਲ ਸਿੰਘ, ਸਟਾਰ ਵਿਲਾ, ਪਿੰਡ ਝੰਡੂ ਵਾਲਾ।